ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ। ਇੱਧਰ ਆਪਾਂ ਬਣਾਉਣ ਲੱਗੇ ਸੀ ਜੀ ਸਭ ਤੋਂ ਪਹਿਲਾਂ ਸਬਜ਼ੀ, ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਵੀਡੀਓ। ਜਿਵੇਂ ਕਿ ਆਪਾਂ ਘਿਓ ਬਣਾਉਂਦੇ ਹੁੰਨੇ ਆ ਨਾ, ਕਦੀ ਵੀ ਤੁਸੀਂ ਇਹ ਚੀਜ਼ ਦਾ ਨੋਟਿਸ ਕੀਤਾ ਹੋਣਾ, ਆਪਾਂ ਘਿਓ ਬਣਾਉਂਦੇ ਆ ਤੇ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਘਿਓ ਸਾਡਾ ਟਾਈਮ ਨਾਲ ਫਿਰ ਆਪਾਂ ਨੂੰ ਖੜੇ ਹੋਣਾ ਪੈਂਦਾ ਜਾਂ ਬਹੁਤ ਜ਼ਿਆਦਾ ਛਿੱਡੀ ਵੀ ਨਿਕਲਦੀ ਹੈ। ਘਿਓ ਜ਼ਿਆਦਾ ਵੀ ਨਿਕਲੇਗਾ ਤੇ ਬਹੁਤ ਘੱਟ ਟਾਈਮ 'ਚ ਨਿਕਲੇਗਾ। ਠੀਕ ਹੈ ਜੀ। ਸਾਡੇ ਕੋਲ ਮੱਖਣ ਪਿਆ ਸੀ, ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਇਹੀ ਵੀਡੀਓ ਸ਼ੇਅਰ ਕਰਦੀ ਹਾਂ। ਬਾਕੀ ਤੁਹਾਡਾ ਇੰਨਾ ਪਿਆਰ ਦੇਣ ਲਈ ਬਹੁਤ ਸਾਰਾ ਤੁਹਾਡਾ ਦਿਲੋਂ ਸ਼ੁਕਰੀਆ। ਇੱਧਰ ਬਣਾਉਣ ਲੱਗੀ ਸੀ ਜੀ ਮੈਂ ਆਲੂਆਂ ਦੀ ਸਬਜ਼ੀ ਤੇ ਸੋਇਆਬੀਨ ਦੀਆਂ ਵੜੀਆਂ। ਤੁਸੀਂ ਕਿ ਜਿਵੇਂ ਕਿ ਦੇਖਦੇ ਹੀ ਹੋ, ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਰਹਿੰਦੀਆਂ ਨੇ ਨਾ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਕਿ ਮੈਂ ਹਮੇਸ਼ਾ ਮਸਾਲਾ ਜ਼ਿਆਦਾ ਬਣਾਉਂਦੀ ਹੁੰਦੀ ਆ ਤੇ ਮੈਂ ਮਸਾਲਾ ਕੱਢ ਕੇ ਰੱਖ ਲੈਂਦੀ ਹੁੰਦੀ ਆ। ਆਹ ਦੇਖੋ ਜੀ, ਆਹ ਵਾਲਾ, ਜਿਵੇਂ ਕਿ ਸਾਡੇ ਕੋਲ ਟਾਈਮ ਨਹੀਂ ਨਾ ਹੁੰਦਾ ਤੇ ਸਾਡਾ ਇਹ ਮਸਾਲਾ ਇਦਾਂ ਕੰਮ ਆ ਜਾਂਦਾ, ਫਟਾਫਟ ਆਪਣੀ ਸਬਜ਼ੀ ਬਣ ਜਾਂਦੀ ਹੈ। ਥੋੜਾ ਜਿਹਾ ਹਲਕਾ ਜਿਹਾ ਮੈਂ ਤੇਲ ਪਾ ਲਿਆ ਸੀਗਾ, ਜ਼ਿਆਦਾ ਤੇਲ ਵੀ ਨਹੀਂ ਪਾਣਾ ਹੈਗਾ। ਮਸਾਲਾ ਪਹਿਲਾਂ ਆਪਣੇ ਕੋਲ ਆਲਰੇਡੀ ਭੁੱਜਿਆ ਪਿਆ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਤੇਲ ਗਰਮ ਹੁੰਦਾ ਤਦ ਤੱਕ ਆਪਾਂ ਕੱਟ ਲੈਂਦੇ ਆਪਣੇ ਆਲੂ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਪਾਂ ਆਲੂ ਕੱਟ ਲਏ ਨੇ, ਸੋਇਆਬੀਨ ਦੀਆਂ ਵੜੀਆਂ ਆਪਾਂ ਭਿਗੋ ਕੇ ਰੱਖ ਲਈਆਂ ਨੇ, ਠੀਕ ਹੈ ਜੀ। ਇੱਧਰ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਜਿਹੜਾ ਤੇਲ ਸੌਰੀ ਘਿਓ ਬਣਾਉਂਦੇ ਹੁੰਦੇ ਆ ਨਾ, ਆਹ ਮੱਖਣ ਪਿਆ ਸਾਡੇ ਕੋਲ, ਠੀਕ ਹੈ ਜੀ। ਮੱਖਣ ਪਿਆ ਸੀ ਕਈ ਦਿਨਾਂ ਦਾ, ਮੈਂ ਕਿਹਾ ਚਲੋ ਇਕੱਠਾ ਕੀਤਾ ਹੋਇਆ ਸੀ, ਦੇ ਦੀ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ, ਕਿਵੇਂ ਘਿਓ ਬਣਾਉਂਦੇ ਹੁੰਦੇ ਆ। ਪਹਿਲਾਂ ਮੈਂ ਸਬਜ਼ੀ ਨੂੰ ਤੜਕਾ ਲਾ ਲਾ ਤੇ ਆਹ ਸੀਗਾ ਜੀ ਮੇਰੇ ਕੋਲ ਮਸਾਲਾ, ਇਹ ਮਸਾਲਾ ਭੁੰਨ ਕੇ ਮੈਂ ਰੱਖਿਆ ਹੋਇਆ। ਲਓ ਜੀ, ਇੱਧਰ ਤੇਲ ਸਾਡਾ ਗਰਮ ਹੋ ਗਿਆ। ਪਹਿਲਾਂ ਹੀ ਸਭ ਤੋਂ ਪਹਿਲਾਂ ਨਾ ਆਪਾਂ ਇਹਦੇ ਵਿੱਚ ਹਲਕਾ ਜਿਹਾ ਹਲਦੀ ਵਗੈਰਾ ਭੁੰਨ ਲੈਂਦੇ ਆ, ਕਿਉਂਕਿ ਕਈ ਵਾਰੀ ਹੁੰਦਾ ਨਾ ਮਸਾਲਾ ਮੈਂ ਕੱਢਿਆ ਹੁੰਦਾ ਤੇ ਫਿਰ ਨਮਕ ਮਿਰਚ ਘੱਟ ਰਹਿ ਜਾਂਦਾ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਹਲਦੀ ਭੁੰਨ ਲੈਂਦੇ ਆ, ਠੀਕ ਹੈ। ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਨਮਕ, ਥੋੜੀ ਜਿਹੀ ਗਰਮ ਮਸਾਲਾ, ਥੋੜੀਆਂ ਜਿਹੀਆਂ ਲਾਲ ਮਿਰਚਾਂ, ਥੋੜਾ ਜਿਹਾ ਪੀਸਿਆ ਹੋਇਆ ਧਨੀਆ, ਠੀਕ ਹੈ ਜੀ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਪਾ ਕੇ ਹੁਣ ਆਪਾਂ ਜਿਹੜਾ ਆਪਣਾ ਮਸਾਲਾ ਹੈ ਨਾ, ਇਹਨੂੰ ਵਿੱਚੇ ਹੀ ਭੁੰਨ ਲਾਂਗੇ। ਮੈਂ ਹਮੇਸ਼ਾ ਭੁੰਨ ਕੇ ਰੱਖ ਲੈਂਦੀ ਹੁੰਦੀ ਹਾਂ, ਜਦੋਂ ਕਦੀ ਮੈਨੂੰ ਕੋਈ ਵੀ ਜਲਦੀ ਹੋਵੇ ਨਾ, ਜਾਂ ਮੈਂ ਕਿਸੇ ਵੀ ਕਦੀ ਕੰਮ ਤੋਂ ਲੇਟ ਹੋ ਜਾ ਜਾਂ ਮਨ ਨਾ ਹੋਵੇ, ਫਿਰ ਇਦਾਂ ਸਾਡੇ ਮਸਾਲੇ ਦਾ ਫਾਇਦਾ ਇਹ ਹੁੰਦਾ ਭੁੱਜੇ ਹੋਏ ਦਾ, ਜਦੋਂ ਮਰਜ਼ੀ ਆਪਾਂ ਆਪਣੀ ਸਬਜ਼ੀ ਬਣਾ ਲੈਂਦੇ ਹੁੰਦੇ ਆ। ਪਾਣੀ ਨਹੀਂ ਹੈਗਾ ਬਸ ਘਰੇ 'ਚ। ਲਓ ਜੀ, ਸਾਡਾ ਮਸਾਲਾ ਜ਼ਿਆਦਾ ਭੁੱਜਣ ਦੀ ਲੋੜ ਬਿਲਕੁਲ ਵੀ ਨਹੀਂ ਹੈਗੀ, ਜ਼ਰੂਰਤ ਹੀ ਨਹੀਂ ਹੈਗੀ, ਠੀਕ ਹੈ ਜੀ। ਇੱਧਰ ਆਪਾਂ ਆਪਣਾ ਮਸਾਲਾ ਸਾਡਾ ਭੁੱਜਿਆ ਪਿਆ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣੇ ਧੋਤੇ ਹੋਏ ਆਪਣੇ ਆਲੂ। ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੇ। ਤੁਸੀਂ ਵੀ ਨਾ ਜੇਕਰ ਮਸਾਲਾ ਭੁੰਨਦੇ ਹੋ ਤੇ ਜ਼ਿਆਦਾ ਭੁੰਨ ਕੇ ਰੱਖ ਲਿਆ ਕਰੋ, ਫਟਾਫਟ ਆਪਣਾ ਸਬਜ਼ੀਆਂ ਬਣ ਜਾਂਦੀਆਂ ਨੇ।
ਤੇ ਲਓ ਜੀ, ਇਹਦੇ 'ਚ ਪਾਤਾ ਹੁਣ ਆਪਾਂ ਆਪਣਾ ਪਾਣੀ। ਇਹ ਜਿਹੜੀਆਂ ਬੜੀਆਂ ਮੈਂ ਸੋਖਤ ਕਰਕੇ ਰੱਖ ਲਈਆਂ ਸੀਗੀਆਂ, ਠੀਕ ਹੈ ਜੀ। ਪਹਿਲਾਂ ਹੀ ਇਹਨਾਂ ਨੂੰ ਸੋਖਤ ਕਰ ਲਿਆ ਸੀ, ਵਿੱਚੇ ਪਾ ਦੂੰਗੀ, ਚੰਗੀ ਤਰ੍ਹਾਂ ਪੱਕ ਜਾਣਗੀਆਂ। ਹੁਣ ਆਪਾਂ ਇੱਧਰ ਲਾ ਲੈਂਦੇ ਹਾਂ ਕੁੱਕਰ। ਜਦ ਤੱਕ ਸਾਡੀ ਸਬਜ਼ੀ ਬਣੇਗੀ ਤਦ ਤੱਕ ਆਪਾਂ ਆਪਣਾ ਰੱਖ ਲੈਂਦੇ ਹਾਂ ਜੀ ਇੱਧਰ ਘਿਓ। ਤੇ ਲਓ ਜੀ, ਇੱਧਰ ਸੀਗੀਆਂ ਮੇਰੇ ਕੋਲ ਥੋੜ੍ਹੀਆਂ ਜਿਹੀਆਂ ਤੋਰੀਆਂ ਪਈਆਂ ਹੋਈਆਂ ਸੀ, ਮੈਂ ਕੱਟ ਕੇ ਰੱਖੀਆਂ ਸੀ। ਮੈਂ ਕਿਹਾ ਜਿਹਨੇ ਆਲੂ ਬੜੀਆਂ ਨਹੀਂ ਖਾਣੀਆਂ ਤੇ ਆਪਾਂ ਬਣਾ ਦਾਂਗੇ ਤੋਰੀਆਂ। ਦੋ ਕੁ ਆਲੂ ਤੋਰੀਆਂ ਪਈਆਂ, ਰਸਲੀਆਂ ਜਿਹੀਆਂ ਬਣਾ ਦਿੰਦੀ ਹਾਂ, ਬਹੁਤ ਟੇਸਟੀ ਬਣਦੀਆਂ। ਮੈਨੂੰ ਤੇ ਦੇਖੋ ਜੀ ਬਹੁਤ ਵਧੀਆ ਲੱਗਦੀਆਂ, ਮੈਨੂੰ ਤਾਂ ਸ਼ੌਂਕ ਵੀ ਹੈ। ਤੇ ਤੋਰੀਆਂ ਦੇ ਨਾਲ ਜੇਕਰ ਤੁਸੀਂ ਚਾਵਲ ਖਾਂਦੇ ਹੋ ਨਾ, ਤੁਸੀਂ ਚਾਵਲ ਖਾ ਕੇ ਦੇਖਿਓ, ਜਿਹੜੇ ਨਹੀਂ ਖਾਂਦੇ, ਬਹੁਤ ਟੇਸਟੀ ਲੱਗਦੀ ਹੈ ਘੀਆ ਨਾਲ, ਤੋਰੀ ਨਾਲ ਚਾਵਲ। ਮੈਂ ਤੇ ਖਾਂਦੀ ਹਾਂ ਜੀ, ਮੈਨੂੰ ਤੇ ਸ਼ੌਂਕ ਹੈ। ਬਾਕੀ ਤੁਸੀਂ ਖਾਂਦੇ ਹੋ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਤੋਰੀਆਂ ਤਾਂ ਵੈਸੇ ਵੀ ਜਿਵੇਂ ਮਲਾਈ ਪਾ ਦਿਓ ਨਾ ਇਹਦੇ ਵਿੱਚ ਤੇ ਤਾਂ ਵੀ ਬਹੁਤ ਸਵਾਦ ਲੱਗਦੀ ਹੈ। ਮਲਾਈ ਪਾ ਕੇ ਬਣਾਉਂਦੇ ਹੁੰਦੇ ਹਾਂ ਜ਼ਿਆਦਾਤਰ ਅਸੀਂ। ਤੇ ਮੈਂ ਅੱਜ ਸੋਚ ਰਹੀ ਸੀ, ਮੈਂ ਕਿਹਾ ਇੱਦਾਂ ਹੀ ਬਣਾਵਾਂ, ਤੇ ਮੈਨੂੰ ਤੇ ਬਹੁਤ ਸਵਾਦ ਲੱਗ ਰਹੀਆਂ ਸੀਗੀਆਂ। ਮਤਲਬ ਸਵਾਦ ਕੀ ਲੱਗਦੀਆਂ ਸੀ, ਖੁਸ਼ਬੂ ਬੜੀ ਵਧੀਆ ਲੱਗ ਰਹੀ ਸੀ। ਮੇਰਾ ਬੜਾ ਮਨ ਕਰ ਰਿਹਾ ਸੀ, ਮੈਂ ਕਿਹਾ ਚਲੋ ਨਾਲੇ ਤੋਰੀਆਂ ਹੋ ਜਾਣਗੀਆਂ, ਕਿਉਂਕਿ ਰਸਲੀ ਸਬਜ਼ੀ ਹੋਵੇ ਨਾ ਤੇ ਉਹਦੇ ਨਾਲ ਫਿਰ ਚਾਹੇ ਸੁੱਕੀ ਸਬਜ਼ੀ ਵੀ ਹੋ ਜੇ। ਤੇ ਲਓ ਜੀ, ਇਹ ਧਨੀਆ ਜਿਹੜਾ ਮੈਂ ਕੱਟ ਕੇ ਸੁਕਾਇਆ ਨਾ, ਕੱਟ ਕੇ ਸੁਕਾਇਆ, ਠੀਕ ਹੈ ਜੀ। ਹਰਾ ਧਨੀਆ ਤੁਹਾਨੂੰ ਦਿਖਾਇਆ ਨਾ ਮੈਂ, ਵੀ ਆਪਾਂ ਕੱਟ ਕੇ ਇੱਦਾਂ ਸੁਕਾ ਕੇ ਰੱਖ ਸਕਦੇ ਹਾਂ। ਜੇਕਰ ਤੁਹਾਨੂੰ ਕਦੀ ਨਹੀਂ ਮਿਲਦਾ, ਫਿਰ ਉਹਨੂੰ ਆਪਾਂ ਇੱਦਾਂ ਹੀ ਯੂਜ਼ ਕਰ ਸਕਦੇ ਹਾਂ। ਬਿਲਕੁਲ ਖੁਸ਼ਬੂ ਵੀ ਇੱਦਾਂ ਹੀ ਰਹੇਗੀ ਔਰ ਧਨੀਆ ਦੀ ਵੀ ਰੰਗਤ ਵੀ ਇੱਦਾਂ ਰਹੇਗੀ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਐਨ ਵਧੀਆ ਤਰੀਕੇ ਨਾਲ ਉਸੇ ਦਾ ਉਸੇ ਤਰ੍ਹਾਂ ਪਿਆ। ਔਰ ਇਹਨੂੰ ਫਿਰ ਆਪਾਂ ਕੰਚ ਦੇ ਭਾਂਡੇ ਦੇ ਵਿੱਚ ਨਾ ਸਟੋਕ ਕਰਕੇ ਰੱਖ ਸਕਦੇ ਹਾਂ ਔਰ ਜਦੋਂ ਮਰਜ਼ੀ ਆਪਣੀਆਂ ਸਬਜ਼ੀਆਂ ਦੇ ਵਿੱਚ ਪਾ ਸਕਦੇ ਹਾਂ, ਠੀਕ ਹੈ ਜੀ। ਪਿਸਿਆ ਹੋਇਆ ਧਨੀਆ ਤਾਂ ਆਪਾਂ ਸੁੱਕਾ ਪਾਉਂਦੇ ਹਾਂ ਤੇ ਹਰਾ ਧਨੀਆ ਵੀ ਸੁਕਾ ਕੇ ਆਪਾਂ ਇੱਦਾਂ ਰੱਖ ਸਕਦੇ ਹਾਂ। ਬਹੁਤ ਵਧੀਆ ਤੇ ਬਹੁਤ ਹੈ ਤਰੀਕਾ, ਮਤਲਬ ਬਹੁਤ ਅੱਛਾ ਹੈ। ਤੇ ਤੁਹਾਡੇ ਅੱਗੇ ਇੱਕ ਰਿਕੁਐਸਟ ਕਰੂੰਗੀ ਜੀ, ਇਹਨੂੰ ਨਾ ਤੁਸੀਂ ਪੱਖੇ ਦੇ ਥੱਲੇ ਸੁਕਾਉਣਾ, ਛਾਂ ਦੇ ਵਿੱਚ ਸੁਕਾਉਣਾ, ਬਸ ਧੁੱਪ ਦੇ ਵਿੱਚ ਨਹੀਂ ਸੁਕਾਉਣਾ, ਠੀਕ ਹੈ ਜੀ। ਜੇ ਧੁੱਪ 'ਚ ਸੁਕਾਉਂਦੇ ਹਾਂ ਨਾ, ਫਿਰ ਇਹਦੀ ਸਾਰੀ ਰੰਗਤ ਚਲੀ ਜਾਂਦੀ ਹੈ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਤੁਸੀਂ। ਤੇ ਬਾਕੀ ਦੂਸਰਾ ਧਨੀਆ ਦਿਖਾਉਂਦੀ ਹਾਂ ਤੁਹਾਨੂੰ, ਸਾਬਤ ਮੈਂ ਇੱਦਾਂ ਹੀ ਰੱਖਿਆ ਸੀ, ਇਹ ਕਟਿੰਗ ਕਰਕੇ ਸੁਕਾਇਆ। ਤੇ ਲੋ ਜੀ, ਇਹ ਵਾਲਾ ਹੈ ਸਾਬਤ ਧਨੀਆ, ਠੀਕ ਹੈ ਜੀ। ਇਹ ਆਪਾਂ ਸਾਬਤ ਧਨੀਆ ਰੱਖਿਆ ਸੀਗਾ ਜਿਹੜਾ ਸੁਕਾਇਆ ਸੀ, ਉਹ ਤੁਹਾਨੂੰ ਮੈਂ ਕੱਟ ਕੇ ਲਿਆਈ ਸੀ ਸਾਰਾ, ਠੀਕ ਹੈ ਜੀ, ਖੇਤਾਂ ਦੇ ਵਿੱਚੋਂ। ਸਾਬਤ ਧਨੀਆ ਨੂੰ ਵੀ ਆਪਾਂ ਇੱਦਾਂ ਹੀ ਸੁਕਾ ਕੇ ਰੱਖ ਸਕਦੇ ਹਾਂ ਔਰ ਫਿਰ ਇਹਨੂੰ ਵੀ ਆਪਾਂ ਇੱਦਾਂ ਹੀ ਰੱਖ ਸਕਦੇ ਹਾਂ, ਮਤਲਬ ਸੰਭਾਲ ਕੇ ਦੀ ਸਾਲੋਂ ਸਾਲ ਤੱਕ ਕਰ ਸਕਦੇ ਹਾਂ, ਠੀਕ ਹੈ ਜੀ। ਆਹ ਦੇਖ ਲਓ, ਅਰੇ ਮੈਂ ਛਾਵੇਂ ਸੁਕਾਇਆ ਪੱਖੇ ਦੇ ਥੱਲੇ, ਇਹ ਬਿਲਕੁਲ ਇੱਕ ਦਿਨ 'ਚ ਹੀ ਸੁੱਕ ਜਾਂਦਾ, ਕਿਉਂਕਿ ਅੱਜ ਕੱਲ੍ਹ ਗਰਮੀ ਹੈ। ਇਹਨੂੰ ਹੁਣ ਆਪਾਂ ਸਾਲ ਭਰ ਜਦੋਂ ਮਰਜ਼ੀ ਇਹਨੂੰ ਖਾ ਸਕਦੇ ਹਾਂ, ਠੀਕ ਹੈ ਜੀ। ਇਹ ਵੀ ਸੁਕਾਉਣ ਦਾ ਬਹੁਤ ਵਧੀਆ ਤਰੀਕਾ ਹੈ। ਤੁਸੀਂ ਵੀ ਆਪਣੇ ਹਰੇ ਧਨੀਏ ਨੂੰ ਲਿਆ ਕੇ, ਜੇਕਰ ਤੁਹਾਡੇ ਕੋਲ ਆ ਜਾਂਦਾ ਇਕੱਠਾ ਜਾਂ ਹੈਗਾ, ਸਾਡੇ ਖੇਤਾਂ ਦੇ ਵਿੱਚ ਖੇਤ ਵਾਹਣੇ ਸੀ, ਤੁਹਾਨੂੰ ਮੈਂ ਦਿਖਾਇਆ ਸੀ ਨਾ, ਫਿਰ ਆਪਾਂ ਬਹੁਤ ਸਾਰਾ ਝੋਲਾ ਭਰ ਕੇ ਲੈ ਆਏ ਸੀ। ਹੁਣ ਇੱਦਾਂ ਹੀ ਆਪਾਂ ਸੁਕਾ ਕੇ ਰੱਖ ਲਿਆ। ਇਹਨੂੰ ਆਪਾਂ ਚਾਹੇ ਕੋਟਨ ਦੇ ਕੱਪੜੇ 'ਚ ਬੰਨ੍ਹ ਕੇ ਰੱਖ ਦਿਓ, ਔਰ ਇਹਨੂੰ ਜਦੋਂ ਵੀ ਆਪਾਂ ਹੁੰਦਾ ਨਾ ਕਿ ਆਪਾਂ ਸਬਜ਼ੀ ਬਣਾਉਣੀ ਹੈ, ਕੁਝ ਬਣਾਉਣਾ, ਤੇ ਫਿਰ ਆਪਾਂ ਨਾਲ ਦੀ ਨਾਲ ਇਹਨੂੰ ਯੂਜ਼ 'ਚ ਲਿਆ ਸਕਦੇ ਹਾਂ। ਇਹਦਾ ਪਾਊਡਰ ਵੀ ਬਣ ਕੇ ਰੱਖ ਸਕਦੇ ਹਾਂ, ਠੀਕ ਹੈ ਜੀ, ਪਾਊਡਰ ਵੀ ਬਣਾ ਸਕਦੇ ਹਾਂ, ਤੇ ਚਾਹੇ ਇੱਦਾਂ ਹੀ ਇਹਨੂੰ ਐਵੇਂ ਕਰਕੇ ਨਾ ਬਰੂਰ ਕੇ ਇੱਦਾਂ ਵੀ ਪਾ ਸਕਦੇ ਹਾਂ। ਵੈਸੇ ਤਾਂ ਅਸੀਂ ਇਹੀ ਕਰਾਂਗੇ ਕਿ ਇਹਨੂੰ ਸੁਕਾ ਕੇ ਵਧੀਆ ਤਰੀਕੇ ਨਾਲ ਹੁਣ ਇਹਨੂੰ ਨਾ ਪਾਊਡਰ ਬਣਾ ਕੇ ਮੈਂ ਕੰਚ ਦੇ ਜਾਰ ਦੇ ਵਿੱਚ ਰੱਖ ਲਾਂਗੀ। ਬਹੁਤ ਵਧੀਆ ਤੇ ਬਹੁਤ ਖੁਸ਼ਬੂ ਹੈ। ਮੈਨੂੰ ਧੋ ਬਣਾ ਕੇ ਸੁਕਾ ਲਿਆ ਸੀ ਕਿ ਉਹ ਪੁਦੀਨਾ ਤਾਂ ਆਪਾਂ ਸੁਕਾ ਧੋ ਨਹੀਂ ਸਕਦੇ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਫਿਰ ਸੁਕਾ ਸਕਦੇ ਹਾਂ। ਇਹਦੀ ਰੰਗਤ ਇੱਦਾਂ ਦੀ ਇੱਦਾਂ ਹੀ ਰਹਿੰਦੀ ਹੈ, ਠੀਕ ਹੈ ਜੀ। ਤੁਹਾਨੂੰ ਧਨੀਏ ਵਾਲਾ ਟ੍ਰਿਕ ਵਧੀਆ ਲੱਗਿਆ? ਜੇਕਰ ਵਧੀਆ ਲੱਗਿਆ, ਤੁਸੀਂ ਵੀ ਸਾਲੋਂ ਸਾਲ ਇਹਨੂੰ ਆਪਣਾ ਸਾਂਭ ਸਕਦੇ ਹੋ। ਜੇਕਰ ਸਾਨੂੰ ਐਮਰਜੈਂਸੀ ਮਹਿੰਗਾ ਹੋਵੇ ਜਾਂ ਮਿਲੇ ਨਾ, ਤੇ ਇਹਨੂੰ ਮਿੰਟਾਂ ਦੇ ਵਿੱਚ ਇੱਕ ਟਾਈਮ ਕਈ ਵਾਰੀ ਹੁੰਦਾ ਨਾ ਆਪਾਂ ਨੂੰ ਨਹੀਂ ਸਬਜ਼ੀ ਵਾਲਾ ਆਉਂਦਾ, ਪਿੰਡਾਂ 'ਚ ਸਾਨੂੰ ਦਿੱਕਤ ਆ ਜਾਂਦੀ ਹੈ, ਇਸ ਕਰਕੇ ਅਸੀਂ ਤੈਨੂੰ ਜੀ ਇੱਦਾਂ ਹੀ ਰੱਖਦੇ ਹੁੰਦੇ ਹਾਂ। ਉਵੇਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ, ਠੀਕ ਹੈ ਜੀ। ਬਾਕੀ ਲੋ ਜੀ, ਕਿਹੜਾ ਟ੍ਰਿਕ ਵਧੀਆ ਲੱਗਿਆ ਮੈਨੂੰ ਕਮੈਂਟਾਂ ਵਿੱਚ ਦੱਸਿਓ। ਕੱਟਿਆ ਹੋਇਆ ਵਾਲਾ ਧਨੀਆ ਵੀ ਦਿਖਾਤਾ ਤੇ ਸਾਬਤ ਵਾਲਾ ਵੀ ਤੁਹਾਨੂੰ ਮੈਂ ਦਿਖਾਤਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਤਾਂ ਆਪਾਂ ਸਾਂਭ ਲਿਆ ਹੁਣ, ਠੀਕ ਹੈ। ਟੋਕਰੀ ਦੇ ਵਿੱਚ ਰੱਖਣ ਲੱਗੇ ਆ, ਫਿਰ ਬਾਅਦ ਚੋਂ ਮੈਂ ਇਹਦਾ ਪਾਊਡਰ ਬਣਾ ਕੇ ਰੱਖ ਲੂੰਗੀ ਤੇ ਪਾਊਡਰ ਕੰਚ ਦੇ ਉਹਦੇ 'ਚ ਰੱਖੂੰਗੀ। ਤੇ ਤੁਹਾਨੂੰ ਪਤਾ ਇਹਦਾ ਇੰਨਾ ਬੈਨੀਫਿਟ ਹੈ, ਇਹ ਤੇ weight lose ਦੇ ਵਿੱਚ ਵੀ ਬਹੁਤ ਕੰਮ ਆਉਂਦਾ, ਤੇ ਥਾਇਰਾਇਡ ਵਗੈਰਾ ਵੀ ਹੋਵੇ ਨਾ ਤੇ ਉਹਦੇ ਵਿੱਚ ਵੀ ਪਾਊਡਰ ਜਿਵੇਂ ਘੋਲ ਕੇ ਆਪਾਂ ਕਿਸੇ ਚੀਜ਼ 'ਚ ਪੀ ਲੈਂਦੇ ਆ ਨਾ, ਜਾਂ ਦਹੀਂ ਦੂਹੀਂ 'ਚ ਵੀ ਪੀਂਦੇ ਹਾਂ, ਤੇ ਬਹੁਤ ਜ਼ਿਆਦਾ ਇਹਦਾ ਫਾਇਦਾ, ਠੀਕ ਹੈ ਜੀ। ਮੈਂ ਤੇ ਆਪਣਾ ਕਰ ਲਿਆ ਜੀ ਹਰਾ ਧਨੀਆ ਸਟਾਕ। ਤੁਸੀਂ ਮੈਨੂੰ ਦੱਸਿਓ ਕਿ ਇਹ ਵਧੀਆ ਲੱਗਿਆ ਤਰੀਕਾ। ਜੇਕਰ ਵਧੀਆ ਲੱਗਿਆ ਤੇ ਮੈਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਲਓ ਜੀ, ਆਹ ਦੇਖੋ ਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਆਪਣਾ ਘਿਓ ਕਿੱਦਾਂ ਆਪਾਂ ਗਰਮ ਕਰਦੇ ਹਾਂ ਬਹੁਤ ਘੱਟ ਸਮੇਂ ਦੇ ਵਿੱਚ ਤੇ ਮਤਲਬ ਜ਼ਿਆਦਾ ਘਿਓ ਕਿਵੇਂ ਕੱਢ ਸਕਦੇ ਹਾਂ, ਠੀਕ ਹੈ ਜੀ। ਇੱਧਰ ਆਪਾਂ ਇਹਨੂੰ ਸਬਜ਼ੀ ਇੱਧਰ ਰੱਖ ਦਿੰਦੇ ਆ। ਤੇ ਆਹ ਦੇਖੋ ਜੀ, ਇਹ ਭਲਾ ਕਿਹੜੇ ਥੋੜਾ ਜਿਹਾ ਛੋਟਾ ਪਤੀਲਾ, ਇਸ ਕਰਕੇ ਮੈਂ ਇਹਦੇ ਵਿੱਚ ਰੱਖਣ ਲੱਗੀ ਆ, ਜਾਂ ਤੁਸੀਂ ਇਹਦੇ ਵਿੱਚ ਵੀ ਕੱਢ ਸਕਦੇ ਹੋ ਜੇਕਰ ਤੁਹਾਡੇ ਕੋਲ ਛੋਟਾ, ਕੋਈ ਐਸੀ ਗੱਲ ਨਹੀਂ। ਮੇਰੇ ਕੋਲ ਤੇ ਛੋਟਾ ਸੀਗਾ, ਮੈਂ ਕਿਹਾ ਫਿਰ ਉਬਲਦਾ ਨਾ ਘਿਓ। ਇਹਨੂੰ ਆਪਾਂ ਨਾ ਪਹਿਲਾਂ ਪਿਘਲਾ ਲੈਣਾ, ਰਹਿਣੀ ਦਿੰਦੇ ਹਾਂ। ਇਹਨੂੰ ਆਪਾਂ ਪਹਿਲਾਂ ਮਤਲਬ ਗੈਸ ਦੇ ਉੱਤੇ ਪਿਘਲਾ ਲੈਣਾ, ਠੀਕ ਹੈ ਜੀ। ਜਿੱਦਾਂ ਕਿ ਸਾਰਾ ਆਪਾਂ ਬਿਲਕੁਲ ਐਨ ਵਧੀਆ ਤਰੀਕੇ ਨਾਲ ਪਿਘਲ ਜੇ, ਉਸ ਤੋਂ ਬਾਅਦ ਜਿੱਦਾਂ ਵੀ ਕਰਦੇ ਆ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਸੇਮ ਵੀਡੀਓ ਸ਼ੇਅਰ ਕਰੂੰਗੀ। ਬਹੁਤ ਸੌਖੇ ਤੇ ਸਿੰਪਲ ਤਰੀਕੇ ਨਾਲ ਬਣਦਾ ਹੁੰਦਾ ਘਿਓ। ਦੇਸੀ ਘਿਓ ਬਣਾਉਣਾ ਨਾ ਬਿਲਕੁਲ ਵੀ ਔਖਾ ਨਹੀਂ ਹੈਗਾ।
ਤੇ ਲਓ ਜੀ, ਆਹ ਦੇਖੋ ਜੀ, ਜਿੱਦਾਂ ਹੁਣ ਆਪਣੇ ਕੋਲ ਇਹ ਭਾਂਡਾ ਨਾ ਛੋਟਾ ਹੈ, ਤੁਸੀਂ ਸਿਮ ਤੇ ਕਰ ਲੈਣਾ ਤਾਂ ਕਿ ਬਿਲਕੁਲ ਵੀ ਬਾਹਰ ਨਿਕਲੇ ਨਾ, ਠੀਕ ਹੈ ਜੀ। ਇਹਨੂੰ ਬਿਲਕੁਲ ਆਪਾਂ ਪਿਘਲਾ ਲੈਣਾ, ਇਹਨੂੰ ਪਿਘਲਾ ਲੈਣਾ ਬਿਲਕੁਲ। ਦੂਸਰੇ ਭਾਵੇਂ ਬੇਸ਼ੱਕ ਨਾ ਆਪਾਂ ਵੱਡੇ ਭਾਂਡੇ 'ਚ ਵੀ ਪਾ ਸਕਦੇ ਹਾਂ ਇਹਨੂੰ। ਤੇ ਲਓ ਜੀ, ਇਹਨੂੰ ਪਿਘਲਾ ਲੈਣਾ ਆਪਾਂ, ਦੂਜੇ ਉਹਦੇ 'ਚ ਪਤੀਲੇ 'ਚ ਪਾ ਲੈਂਦੇ ਆ ਤਾਂ ਕਿ ਡਰ ਲੱਗਦਾ ਕਿ ਕਿਤੇ ਬਿਲਕੁਲ ਉਬਲ ਨਾ ਜਾਵੇ, ਇਸ ਕਰਕੇ ਹੁਣ ਇਹਨੂੰ ਆਪਾਂ ਨਾ ਪਹਿਲਾਂ ਰਝਾ ਲੈਂਦੇ ਹਾਂ। ਲਓ ਜੀ, ਇਹਨੂੰ ਫੁੱਲ ਗੈਸ ਤੇ ਹੁਣ ਆਪਾਂ ਰਝਾਵਾਂਗੇ ਕੜਛੀ ਮਾਰਦੇ। ਇਹਨੂੰ ਸਾਰਾ ਮੱਖਣ ਜਿਹੜਾ ਨਾ ਬਿਲਕੁਲ ਪਿਘਲ ਜਾਣਾ ਚਾਹੀਦਾ, ਠੀਕ ਹੈ ਜੀ, ਮਤਲਬ ਪਾਣੀ ਬਣ ਜਾਣਾ ਚਾਹੀਦਾ ਇਹਦਾ। ਤੇ ਲਓ ਜੀ, ਆ ਦੇਖ ਲਓ, ਬਿਲਕੁਲ ਹੁਣ ਪਿਘਲ ਗਿਆ ਨਾ ਸਾਰਾ। ਹੁਣ ਆਪਾਂ ਗੈਸ ਕਰ ਦੇਣੀ ਹੈ ਬਿਲਕੁਲ ਆਪਣੀ ਬੰਦ, ਠੀਕ ਹੈ ਜੀ। ਗੈਸ ਦੇਖੋ ਆਪਾਂ ਬਿਲਕੁਲ ਹੁਣ ਆਪਣੀ ਬੰਦ ਕਰ ਦਾਂਗੇ ਤੇ ਹੁਣ ਇਹਨੂੰ ਆਪਾਂ ਰੱਖਾਂਗੇ ਜੀ ਠੰਡਾ ਹੋਣ ਲਈ ਫਰਿੱਜ ਦੇ ਵਿੱਚ। ਪਹਿਲਾਂ ਤਾਂ ਠੰਡਾ ਬਾਹਰ ਕਰਨਾ, ਗਰਮ ਗਰਮ ਆਪਾਂ ਫਰਿੱਜ 'ਚ ਨਹੀਂ ਰੱਖਣਾ ਹੈਗਾ ਜੀ, ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਗਰਮ ਚੀਜ਼ ਕਹਿੰਦੇ ਆਪਾਂ ਨੂੰ ਫਰਿੱਜ 'ਚ ਨਹੀਂ ਰੱਖਣਾ ਚਾਹੀਦਾ। ਜੇਕਰ ਮਾੜੀ ਮੋਟੀ ਡਲੀ ਰਹਿ ਜਾਵੇ ਨਾ, ਤੇ ਹੁਣ ਗਰਮ ਹੈ ਤੇ ਆਪਣੇ ਆਪ ਹੀ ਪਿਘਲ ਜੇਗੀ। ਹੁਣ ਇਹਨੂੰ ਆਪਾਂ ਥੋੜੀ ਦੇਰ ਲਈ ਹੋਣ ਦਿੰਦੇ ਹਾਂ ਠੰਡਾ, ਫਿਰ ਆਪਾਂ ਰੱਖਾਂਗੇ। ਤੇ ਲਓ ਜੀ, ਆਹ ਦੇਖੋ, ਬਿਲਕੁਲ ਆਪਾਂ ਇਹਨੂੰ ਪਿਘਲ ਗਿਆ ਹੁਣ ਸਾਰਾ, ਠੀਕ ਹੈ ਜੀ। ਹੁਣ ਇਹਨੂੰ ਇਦਾਂ ਹੀ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਗੈਸ ਨੂੰ ਬਿਲਕੁਲ ਆਪਾਂ ਕਰ ਦੇਣਾ ਬੰਦ। ਠੰਡਾ ਹੋ ਕੇ ਫਿਰ ਜਿਸ ਤਰ੍ਹਾਂ ਵੀ ਕਰਾਂਗੇ, ਜਿਸ ਜੋ ਵੀ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਬਾਕੀ ਇਹ ਦੇਖਦੇ ਰਹੋ ਤੁਸੀਂ। ਆਪਾਂ ਹੁਣ ਇਹਨੂੰ ਠੰਡਾ ਕਰਾਂ, ਕਿਉਂਕਿ ਗਰਮ ਗਰਮ ਆਪਾਂ ਫਰਿੱਜ ਦੇ ਵਿੱਚ ਨਹੀਂ ਨਾ ਰੱਖ ਸਕਦੇ, ਇਸ ਕਰਕੇ ਪਹਿਲਾਂ ਇਹਦਾ ਠੰਡਾ ਕਰਨਾ ਜ਼ਰੂਰੀ। ਆਪਾਂ ਸਾਰਾ ਮੱਖਣ ਚੰਗੀ ਤਰ੍ਹਾਂ ਪਿਘਲਾ ਲਿਆ। ਤੇ ਲਓ ਜੀ, ਇੱਧਰ ਸਾਡੀ ਰੋਟੀ ਸਬਜ਼ੀ ਬਣ ਚੁੱਕੀ ਹੈ, ਠੀਕ ਹੈ ਜੀ। ਆਹ ਦੇਖੋ ਜੀ, ਬਿਲਕੁਲ ਠੰਡਾ ਹੋ ਗਿਆ। ਇਸ ਤਰ੍ਹਾਂ ਕਰਕੇ ਠੰਡਾ ਤੁਸੀਂ ਇੱਕ ਗਲਾਸ ਪਾਣੀ ਦਾ ਕੋਈ ਵੀ ਲੈ ਕੇ ਨਾ ਜਾਂ ਗਲਾਸੀ ਇਦਾਂ ਸਾਈਡ ਤੇ ਰੱਖ ਦੇਣੀ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ ਹੁਣ ਆਪਾਂ ਇਹਨੂੰ ਰੱਖਾਂਗੇ ਜੀ ਫਰਿੱਜ ਦੇ ਵਿੱਚ। ਤੇ ਲਓ ਜੀ, ਕੁਝ ਦੇਰ ਲਈ ਨਾ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਾਂਗੇ ਤਾਂ ਕਿ ਇਹ ਥੋੜਾ ਜਿਹਾ ਜੰਮ ਜਾਣ ਦੇ। ਪੰਜ ਦਸ ਮਿੰਟ ਹੀ ਰੱਖਣਾ, ਜਿੰਨੇ ਕੁ ਤੱਕ ਦਾ ਨਾ ਸਾਡਾ ਇਹ ਘਿਓ ਜੰਮ ਜੂਗਾ ਇਹਦਾ, ਠੀਕ ਹੈ ਜੀ। ਠੰਡਾ ਹੋਣ ਤੱਕ ਇਹਨੂੰ ਰੱਖ ਦਾਂਗੇ। ਤੇ ਲਓ ਜੀ, ਆਹ ਦੇਖੋ ਜੀ, ਦਿਖਾਉਂਦੇ ਆ ਤੁਹਾਨੂੰ। ਤੇ ਆਹ ਦੇਖੋ ਜੀ, ਆਪਾਂ ਰੱਖਿਆ ਸੀ, ਰੋਟੀ ਪਾਣੀ ਖਾ ਲਿਆ ਸੀ ਆਪਾਂ, ਤੁਹਾਨੂੰ ਦਿਖਾਇਆ, ਦੇਖ ਲਓ ਨੀਚੇ ਰੱਖਿਆ ਸੀ ਨਾ ਤੇ ਬਰਫ਼ ਵੀ। ਹੁਣ ਇਦਾਂ ਕਰਕੇ ਆਹ ਦੇਖੋ, ਇਦਾਂ ਆਪਾਂ ਗਲਾਸੀ ਕੱਢ ਲੈਣੀ ਹੈ, ਠੀਕ ਹੈ। ਇਹਦੇ ਚੋਂ ਆਹ ਦੇਖੋ, ਇਸ ਤਰ੍ਹਾਂ ਗਲਾਸੀ ਕੱਢ ਲੈਣੀ ਹੈ, ਠੀਕ ਹੈ ਜੀ। ਹੁਣ ਆਹ ਦੇਖ ਲਓ, ਇਹ ਜਿਹੜਾ ਸਾਰੀ ਐਕਸਟਰਾ ਲੱਸੀ ਹੈ ਨਾ ਇਹਦੀ, ਇਹ ਆਪਾਂ ਕਿਸੇ ਭਾਂਡੇ 'ਚ ਕੱਢ ਲੈਣੀ ਹੈ। ਆਹ ਦੇਖੋ, ਆ ਸਾਰੀ ਜਿਹੜੀ ਖੱਟੀ ਲੱਸੀ ਹੈ ਨਾ, ਇਹ ਬਿਲਕੁਲ ਨਿਕਲ ਜੇਗੀ। ਜਿਹੜਾ ਸਾਡਾ ਘਿਓ ਹੈ, ਤੁਸੀਂ ਦੇਖ ਸਕਦੇ ਹੋ ਕਿ ਉੱਪਰ ਜੰਮ ਗਿਆ, ਠੀਕ ਹੈ ਜੀ। ਹੁਣ ਇਹਨੂੰ ਕਿਸੇ ਚਮਚ ਦੇ ਨਾਲ ਇਹ ਆ ਦੇਖੋ, ਇਹਨੂੰ ਸਾਈਡ ਤੇ ਆਪਾਂ ਕਰ ਦਾਂਗੇ, ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਪਾਣੀ ਪਾ ਕੇ, ਆ ਜਾਓ ਦੀਦੀ, ਇੱਕ ਮਿੰਟ, ਇੱਕ ਮਿੰਟ। ਆ ਲਓ ਜੀ, ਇਹ ਆਪਾਂ ਸਾਰਾ ਪਾਣੀ ਕੱਢ ਦੇਣਾ, ਠੀਕ ਹੈ ਜੀ। ਹੁਣ ਆ ਦੇਖੋ, ਇਹ ਸਾਰਾ ਆਪਣਾ ਘਿਓ ਜੰਮ ਗਿਆ, ਤੁਸੀਂ ਦੇਖ ਸਕਦੇ ਹੋ ਸਾਰਾ ਖੱਟਾਪਨ ਜਿਹੜਾ ਲੱਸੀ ਏ ਆਪਾਂ ਇਹਦੇ ਵਿੱਚ ਨਿਕਲ ਗਿਆ, ਠੀਕ ਹੈ ਜੀ। ਆ ਦੇਖ ਲਓ ਤੁਸੀਂ। ਤੇ ਬਾਕੀ ਗਾਇਜ਼, ਆਪਾਂ ਹੁਣ ਇਹਨੂੰ ਰੱਖ ਦਾਂਗੇ ਗੈਸ ਤੇ। ਬਹੁਤ ਘੱਟ ਟਾਈਮ ਦੇ ਵਿੱਚ ਤੁਸੀਂ ਘਿਓ ਬਣਾ ਸਕਦੇ ਹੋ। ਆ ਦੇਖਿਓ ਤੁਸੀਂ, ਘਿਓ ਵੀ ਬਿਲਕੁਲ ਪੰਜ ਮਿੰਟਾਂ ਦੇ ਵਿੱਚ ਘਿਓ ਤਿਆਰ ਹੋ ਜਾਏਗਾ, ਠੀਕ ਹੈ ਜੀ। ਆ ਦੇਖ ਲਓ, ਹੁਣ ਆਪਾਂ ਇਹਨੂੰ ਪੰਜ ਮਿੰਟ ਇਦਾਂ ਹੀ ਰੱਖ ਦਾਂਗੇ, ਫਿਰ ਦੇਖਿਓ ਬਹੁਤ ਜਲਦੀ ਘਿਓ ਬਣ ਜਾਏਗਾ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਕਿ ਫਟਾਫਟ ਸਿਰਫ ਪੰਜ ਮਿੰਟ ਵੀ ਨਹੀਂ ਲੱਗੇ ਹੈ, ਸਾਡਾ ਘਿਓ ਬਣ ਕੇ ਹੋ ਗਿਆ ਤਿਆਰ। ਔਰ ਤੁਸੀਂ ਦੇਖੋ, ਬਲਕਿ ਲਾਲ ਹੋ ਗਿਆ ਮੇਰੇ ਕੋਲੋਂ। ਆ ਦੇਖ ਲਓ, ਇੱਕਦਮ ਬਣ ਗਿਆ ਨਾ ਪਰਫੈਕਟ ਘਿਓ। ਆ ਦੇਖ ਲਓ, ਇੱਕਦਮ ਬਹੁਤ ਵਧੀਆ ਤੇ ਬਹੁਤ ਸੌਖੇ ਤਰੀਕੇ ਨਾਲ ਬਣਦਾ, ਨਾ ਇਹਦੇ ਚ ਛਿੱਡੀ ਨਾ ਕੁਝ ਨਿਕਲਦੀ। ਆ ਦੇਖੋ, ਇੱਕਦਮ ਯੈਲੋ ਯੈਲੋ ਜਿਹਾ ਘਿਓ ਬਣ ਗਿਆ, ਠੀਕ ਹੈ ਜੀ। ਇਸੇ ਤਰੀਕੇ ਨਾਲ ਜੇਕਰ ਤੁਸੀਂ ਵੀ ਚਾਹੋ ਤੇ ਇਹ ਵਾਲਾ ਘਿਓ ਮਿੰਟਾਂ 'ਚ ਬਣਾ ਸਕਦੇ ਹੋ, ਨਾ ਜ਼ਿਆਦਾ ਛਿੱਡੀ ਤੇ ਨਾ ਜ਼ਿਆਦਾ ਮਿਹਨਤ, ਠੀਕ ਹੈ। ਇਹ ਤਰੀਕੇ ਨਾਲ ਤੁਸੀਂ ਵੀ ਘਿਓ ਬਣਾਇਓ, ਬਲਕਿ ਮੈਨੂੰ ਕਮੈਂਟਾਂ ਵਿੱਚ ਦੱਸਿਓ ਕਿਹਨੂੰ ਕਿਹਨੂੰ ਇਹ ਵਾਲਾ ਤਰੀਕਾ ਪਸੰਦ ਆਇਆ। ਮੈਂ ਤੇ ਬਣਾਉਣ ਲੱਗੀ ਸੀ ਤੇ ਤੁਹਾਨੂੰ ਦੱਸ ਦਿੱਤਾ, ਉਧਰ ਕੋਈ ਆ ਗਏ ਸੀਗੇ ਦੀਦੀ ਤੇ ਇਸ ਕਰਕੇ ਮੇਰਾ ਧਿਆਨ ਨਹੀਂ ਰਿਹਾ ਤੇ ਸਗੋਂ ਲਾਲ ਹੋ ਗਿਆ ਮੇਰਾ ਘਿਓ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਜੋ ਤਰੀਕਾ ਵਧੀਆ ਲੱਗਿਆ ਹੋਵੇ ਤੇ ਮੈਨੂੰ ਵਧੀਆ ਤੋਂ ਵਧੀਆ ਜਿਹੇ ਕਮੈਂਟ ਕਰਿਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।